ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਇੱਕ ਲੈ ਕੇ ਆਏ ਹਾਂ ਜੀ ਨਵਾਂ ਡਿਜ਼ਾਈਨ ਬਾਰਡਰ ਦਾ। ਕੋਟੀ ਤੇ ਜਾਕਟ ਤੇ ਬਣਾਓ, ਬਹੁਤ ਸੋਹਣਾ ਲੱਗਦਾ ਇਹ ਬਾਰਡਰ ਡਿਜ਼ਾਈਨ। ਬਟਨ ਪੱਟੀ ਤੇ ਪਾ ਸਕਦੇ ਹੋ ਤੁਸੀਂ, ਸਾਰੇ ਕਾਰਡੀਗਨ ਬਣਾਉਣਾ, ਜਾਕਟ ਬਣਾਉਣੀ ਹੈ, ਕੋਈ ਬੱਚਿਆਂ ਦਾ ਕਾਰਡੀਗਨ ਬਣਾਉਣਾ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ ਇਸ ਤਰ੍ਹਾਂ ਦਾ। ਇਹ ਆਪਾਂ ਤਿੰਨ ਪਲਾਈ ਤੇ ਬਾਰਡਰ ਬਣਾਇਆ ਜੀ। ਆਪਾਂ ਜਾਕਟ ਦਾ ਬਾਰਡਰ ਤਿਆਰ ਕਰਿਆ ਜੀ। ਇਹ ਆਪਾਂ ਇਸੇ ਤੇ ਤੁਹਾਨੂੰ ਬਣਾਉਣਾ ਦਿਖਾ ਰਹੇ ਹਾਂ ਤੇ ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਲਓ ਜੀ, ਆਪਾਂ ਦਿਖਾਉਣੇ ਆ ਪਹਿਲੀ ਸਿਲਾਈ ਤੋਂ। ਦੋ ਸਲਾਈਆਂ 'ਚ ਇਹ ਬਣ ਕੇ ਕੰਪਲੀਟ ਹੋ ਜਾਂਦਾ। ਚਾਰ ਚਾਰ ਦੇ ਹਿਸਾਬ ਨਾਲ ਆਪਾਂ ਕੁੰਡੇ ਲਏ ਜੀ, ਇੱਕ ਕੁੰਡਾ ਲਿਆ ਇਸ ਵਾਸਤੇ ਤੇ ਬਹੁਤ ਸੋਹਣਾ ਇਹ ਡਿਜ਼ਾਈਨ ਬਣਦਾ। ਲਓ ਜੀ, ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ ਇਸ ਤਰ੍ਹਾਂ। ਪਹਿਲਾ ਕੁੰਡਾ ਸਿੱਧਾ ਬਣਾ ਲਿਆ ਜੀ। ਧਾਗਾ ਆਪਣੇ ਕੰਨੀ ਕਰਾਂਗੇ ਜੀ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਕਰਾਂਗੇ ਜੀ। ਜਿਹੜਾ ਆਪਣਾ ਆਹ ਢਿੱਲਾ ਕੁੰਡਾ ਆਉਂਦਾ, ਇਹਨੂੰ ਨਹੀਂ ਬੁਣਨਾ ਜੀ, ਇਹਦੇ ਨਾਲ ਬੁਣਾਂਗੇ ਇਹਨੂੰ। ਫੇਰ ਆਪਾਂ ਇਹ ਮਗਰ ਕਰਾਂਗੇ ਇਸ ਤਰ੍ਹਾਂ। ਇੱਕ ਕੁੰਡਾ ਬਣਾਵਾਂਗੇ ਜੀ ਆਪਾਂ ਸਿੱਧਾ, ਇੱਕ ਕੁੰਡਾ ਬਣਾਵਾਂਗੇ ਜੀ ਉਲਟਾ, ਫੇਰ ਇੱਕ ਕੁੰਡਾ ਸਿੱਧਾ ਬਣਾਵਾਂਗੇ ਜੀ ਆਪਾਂ। ਲਓ ਜੀ, ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਾਂਗੇ ਜੀ। ਆ ਦੇਖੋ, ਧਾਗਾ ਕਰਾਂਗੇ ਜੀ ਆਪਣੇ ਕੰਨੀ, ਇੱਕ ਕੁੰਡਾ ਉਲਟਾ। ਲਓ ਜੀ, ਧਾਗਾ ਫੇਰ ਉਵੇਂ ਜਿੱਕਰੀ ਕਰਾਂਗੇ ਜੀ, ਆਪਣੀ ਕੰਨੀ ਰੱਖਾਂਗੇ। ਆ ਦੇਖੋ ਜੀ, ਜਿਹੜਾ ਆਪਣਾ ਖਿੱਚ ਵਾਲਾ ਕੁੰਡਾ ਹੈ, ਇਹਦੇ ਨਾਲ ਆਪਾਂ ਕੁੰਡੇ ਬੁਣਾਂਗੇ ਜੀ। ਧਾਗਾ ਬੈਕ ਸਾਈਡ ਕਰਾਂਗੇ। ਦੇਖੋ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਲਓ ਜੀ, ਤੇ ਇਸ ਤਰ੍ਹਾਂ ਕਰਾਂਗੇ ਜੀ। ਆ ਦੇਖੋ, ਲਓ ਜੀ, ਦੇਖੋ, ਧਾਗਾ ਕਰਾਂਗੇ ਆਪਣੇ ਕੰਨੀ ਜੀ, ਇੱਕ ਕੁੰਡਾ ਉਲਟਾ। ਆਹ ਤਾਂ ਆਹ ਕੁੰਡੇ ਨੂੰ ਆਪਾਂ ਜਿਹੜਾ ਧਾਗਾ ਕੱਸਿਆ ਹੋਇਆ ਜੀ, ਇਹ ਧਾਗੇ ਨੂੰ ਆਪਾਂ ਪਿੱਛੇ ਹੀ ਕਰਾਂਗੇ ਇਸ ਤਰ੍ਹਾਂ, ਤੇ ਇਹਨੂੰ ਆ ਜਿਹੜਾ ਢਿੱਲਾ ਕੁੰਡਾ ਇਹਨੂੰ ਮੂਹਰੇ ਰੱਖਾਂਗੇ ਇਸ ਤਰ੍ਹਾਂ। ਇਹਦੇ ਨਾਲ ਹੀ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਆਪਣਾ ਫੇਰ ਸਿੱਧਾ ਆ ਗਿਆ ਜੀ। ਤੇ ਇਸ ਤਰ੍ਹਾਂ ਕਰ ਦਾਂਗੇ ਇਹਨੂੰ ਐ। ਆ ਦੇਖੋ, ਲਓ ਜੀ, ਇੱਕ ਕੁੰਡਾ ਉਲਟਾ, ਧਾਗਾ ਆਪਣੇ ਕੰਨੀ ਰੱਖਾਂਗੇ ਜੀ ਤੇ ਇਹਨੂੰ ਐ ਕਰ ਲਾਂਗੇ ਆ ਧਾਗੇ ਨੂੰ। ਆ ਕਾਸੇ ਵਾਲਾ ਕੁੰਡਾ ਜਿਹੜੇ ਦੇ ਕਸ ਪੈਂਦੀ, ਇਹਨੂੰ ਬੈਕ ਸਾਈਡ ਕਰਾਂਗੇ। ਲਓ ਜੀ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਫੇਰ ਸਿੱਧਾ ਬਣਾਵਾਂਗੇ ਤੇ ਇਹਨੂੰ ਐ ਤਾਰ ਲਾਂਗੇ ਜੀ। ਇਹ ਦੇਖੋ, ਇਸ ਤਰ੍ਹਾਂ ਇਹ ਤਿੰਨ ਦੇ ਉੱਤੇ ਦੀ ਲੰਘ ਜਾਂਦਾ ਜੀ ਇੱਥੋਂ, ਦੋ ਕੁੰਡੇ ਸਿੱਧੇ ਤੇ ਇੱਕ ਉਲਟੇ ਦੀ। ਧਾਗਾ ਆਪਣੇ ਕੰਨੀ ਕਰਾਂਗੇ ਜੀ, ਇੱਕ ਕੁੰਡਾ ਉਲਟਾ, ਧਾਗਾ ਫੇਰ ਉਵੇਂ ਕਰਾਂਗੇ ਜੀ। ਲਓ ਜੀ, ਇੱਕ ਕੁੰਡਾ ਬਣ ਗਿਆ ਆਪਣਾ ਸਿੱਧਾ, ਇੱਕ ਆ ਗਿਆ ਜੀ ਉਲਟਾ, ਇੱਕ ਕੁੰਡਾ ਫੇਰ ਸਿੱਧਾ। ਲਓ ਜੀ, ਧਾਗਾ ਆਪਣੇ ਕੰਨੀ ਕਰਾਂਗੇ ਜੀ। ਲਓ ਜੀ, ਆ ਹੁਣ ਆਪਾਂ ਫੇਰ ਖਿੱਚਾਂਗੇ ਤਿੰਨ ਦੇ ਉੱਤੇ ਦੀ। ਆਹ ਦੇਖੋ ਜੀ, ਹੁਣ ਧਾਗਾ ਮੂਹਰੇ ਕਰਾਂਗੇ ਜੀ, ਇੱਕ ਕੁੰਡਾ ਉਲਟਾ, ਹੁਣ ਫੇਰ ਐਂ ਕਰਾਂਗੇ ਜੀ ਧਾਗਾ। ਆ ਜਿਹੜਾ ਆਪਾਂ ਕੁੰਡਾ ਬੁਣਦੇ ਆ ਜਿਹੜੇ ਧਾਗੇ ਨਾਲ, ਉਹਨੂੰ ਆਪਾਂ ਐਂ ਕਰਾਂਗੇ ਬੈਕ ਸਾਈਡ, ਇਹਦੇ ਨਾਲ ਬੁਣਾਂਗੇ ਜੀ ਆਪਾਂ ਸਿੱਧਾ ਕੁੰਡਾ, ਫਿਰ ਮੂਹਰੇ ਕਰਾਂਗੇ ਇੱਕ ਕੁੰਡਾ ਉਲਟਾ, ਫਿਰ ਬੈਕ ਸਾਈਡ ਕਰਾਂਗੇ ਇੱਕ ਕੁੰਡਾ ਸਿੱਧਾ। ਲਓ ਜੀ, ਹੁਣ ਇੱਥੋਂ ਦੀਆਂ ਤਾਰ ਦਿਆਂਗੇ ਜੀ ਇਹਨੂੰ ਤੇ ਆਹ ਖਿੱਚ ਲਾਂਗੇ ਮਗਰ। ਦੇਖੋ ਇਸ ਤਰ੍ਹਾਂ। ਲਓ ਜੀ, ਇੱਕ ਕੁੰਡਾ ਆਪਾਂ ਫੇਰ ਉਲਟਾ ਬਣਾਵਾਂਗੇ ਜੀ। ਆਹ ਦੇਖੋ ਜੀ, ਲਓ ਜੀ, ਆਹ ਤਿੰਨ ਕੁੰਡਿਆਂ ਉੱਤੇ ਦੀ ਆਪਣਾ ਫੇਰ ਉਤਰ ਗਿਆ। ਧਾਗਾ ਆਪਣੇ ਕੰਨੀ ਕਰਕੇ ਇੱਕ ਕੁੰਡਾ ਬਣਾਵਾਂਗੇ ਜੀ ਸਿੱਧਾ, ਫੇਰ ਧਾਗਾ ਉਵੇਂ ਕਰਾਂਗੇ ਬੈਕ ਸਾਈਡ, ਇਹਦੇ ਨਾਲ ਬੁਣਾਂਗੇ ਆਪਾਂ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਬੁਣਾਂਗੇ ਜੀ ਆਪਾਂ ਫੇਰ ਸਿੱਧਾ। ਲਓ ਜੀ, ਇਸ ਤਰ੍ਹਾਂ।
ਇੱਕ ਕੁੰਡਾ ਆਪਾਂ ਉਲਟਾ ਬੁਣ ਲਿਆ ਜੀ, ਧਾਗਾ ਫੇਰ ਬੈਕ ਸਾਈਡ ਕਰ ਲਿਆ। ਕਸੇ ਵਾਲਾ ਧਾਗਾ ਕੁੰਡੇ ਬੁਣਨੇ ਜਿਹੜੇ ਨੇ ਉਹ ਤਾਂ ਆਪਾਂ ਬੈਕ ਸਾਈਡ ਕਰਕੇ ਸਿੱਧਾ ਕੁੰਡਾ, ਉਲਟਾ ਕੁੰਡਾ ਸਿੱਧਾ ਬਣਾਉਣਾ ਜੀ। ਜਿਹੜਾ ਆਪਣਾ ਗੋਲੇ ਵਾਲਾ ਕੁੰਡਾ ਢਿੱਲਾ ਆਉਂਦਾ, ਇਹਨੂੰ ਆਪਾਂ ਮੂਹਰਲੀ ਸਾਈਡ ਹੀ ਰੱਖਣਾ। ਦੇਖੋ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਫੇਰ ਉਲਟਾ ਬਣਾਵਾਂਗੇ ਜੀ। ਲਓ ਜੀ, ਸੌਰੀ ਜੀ। ਹੁਣ ਧਾਗਾ ਆਪਣੇ ਕੰਨੀ ਕਰਾਂਗੇ ਜੀ। ਇੱਕ ਕੁੰਡਾ ਬਣਾਵਾਂਗੇ ਜੀ ਆਪਾਂ ਉਲਟਾ, ਧਾਗਾ ਫੇਰ ਬੈਕ ਸਾਈਡ ਕਰਾਂਗੇ ਜੀ। ਇੱਕ ਕੁੰਡਾ ਬਣਾਵਾਂਗੇ ਜੀ ਆਪਾਂ ਸਿੱਧਾ, ਇੱਕ ਕੁੰਡਾ ਬਣਾਵਾਂਗੇ ਉਲਟਾ, ਇੱਕ ਕੁੰਡਾ ਸਿੱਧਾ। ਲਓ ਜੀ, ਹੁਣ ਫੇਰ ਆਪਾਂ ਇਹਨੂੰ ਐ ਤਾਰ ਦਿਆਂਗੇ ਇੱਥੋਂ ਦੀ, ਤਿੰਨ ਕੁੰਡਿਆਂ ਦੇ ਉੱਤੇ ਦੀ ਖਿੱਚ ਲਾਂਗੇ ਜੀ। ਦੇਖੋ ਇਸ ਤਰ੍ਹਾਂ ਧਾਗਾ ਕਰਾਂਗੇ ਆਪਣੇ ਕੰਨੀ ਜੀ, ਇੱਕ ਕੁੰਡਾ ਉਲਟਾ, ਤੇ ਹੁਣ ਫੇਰ ਧਾਗਾ ਬੈਕ ਸਾਈਡ ਕਰਾਂਗੇ ਜੀ। ਦੇਖੋ, ਲਓ ਜੀ, ਹੁਣ ਫਿਰ ਇਹਨੂੰ ਐ ਤਾਰ ਕੇ ਆ ਦੇਖੋ ਤਿੰਨ ਦੇ ਉੱਤੇ ਦੀ ਹੋ ਗਿਆ, ਤੇ ਆਹ ਕੁੰਡਾ ਬਣਾਵਾਂਗੇ ਜੀ ਆਪਾਂ ਉਲਟਾ। ਹੁਣ ਆ ਗਏ ਜੀ ਆਪਾਂ ਉਲਟੀ ਸਾਈਡ ਤੇ, ਡਿਜ਼ਾਈਨ ਦੀ ਦੂਜੀ ਸਿਲਾਈ ਤੇ। ਲਓ ਜੀ, ਪਹਿਲਾ ਕੁੰਡਾ ਆਪਾਂ ਤਾਰ ਲਿਆ ਜੀ, ਦੂਜਾ ਕੁੰਡਾ ਬਣਾਵਾਂਗੇ ਜੀ ਆਪਾਂ ਉਲਟਾ। ਲਓ ਜੀ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਉਲਟਾ ਇੱਕ ਸਿੱਧੇ ਦੀ ਸਿਲਾਈ ਲੰਘੂਗੀ ਸਾਰੀ ਜੀ ਆਪਣੀ ਉਲਟੀ ਸਿਲਾਈ ਸਾਰੀ ਐਂ ਬਣਾ ਕੇ ਆਪਾਂ ਕੰਪਲੀਟ ਕਰਾਂਗੇ ਤੇ ਬਹੁਤ ਸੋਹਣਾ ਇਹ ਡਿਜ਼ਾਈਨ ਬਣਦਾ ਜੀ। ਤੁਸੀਂ ਗੋਲ ਪੱਛਮ ਤੇ ਵੀ ਬਣਾ ਸਕਦੇ ਹੋ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਇਹ। ਲਓ ਜੀ, ਇੱਕ ਕੁੰਡਾ ਫੇਰ ਸਿੱਧਾ, ਇੱਕ ਕੁੰਡਾ ਉਲਟਾ, ਹੁਣ ਫੇਰ ਉਲਟਾ ਕੁੰਡਾ ਆ ਗਿਆ ਜੀ ਆਪਣਾ। ਇਹ ਸਾਰੀ ਸਿਲਾਈ ਆਪਾਂ ਬਸ ਐਂ ਬਣਾ ਕੇ ਕੰਪਲੀਟ ਕਰਾਂਗੇ ਜੀ।
ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਲਓ ਜੀ, ਲਓ ਜੀ, ਹੁਣ ਆਪਣਾ ਤੀਜੀ ਸਿਲਾਈ 'ਚ ਡਿਜ਼ਾਈਨ ਬਦਲੂਗਾ ਜੀ। ਦਿਖਾਉਣੀ ਹੈ ਜੀ ਆਪਾਂ ਤੁਹਾਨੂੰ ਬਣਾ ਕੇ। ਆ ਦੇਖੋ ਜੀ, ਪਹਿਲਾ ਕੁੰਡਾ ਸਿੱਧਾ ਬਣਾ ਲਿਆ ਜੀ। ਪਹਿਲਾਂ ਤਾਂ ਆਪਾਂ ਇੱਥੋਂ ਦੀ ਐਂ ਕਰ ਲਿਆ ਸੀਗਾ ਜੀ, ਐਂ ਧਾਗਾ ਆਪਣੇ ਕੰਨੀ ਕਰ ਲਿਆ ਸੀਗਾ ਖਿੱਚ ਵਾਲਾ, ਤੇ ਜਿਹੜਾ ਆਪਾਂ ਉੱਤਦੀ ਪਾਉਣਾ ਉਹ ਵੀ ਵਲ ਵਾਲਾ। ਤੇ ਹੁਣ ਆਪਾਂ ਇਹ ਇਕੱਲਾ ਬੁਣਾਂਗੇ ਜੀ ਸਿੱਧਾ ਕੁੰਡਾ। ਪਹਿਲਾ ਕੁੰਡਾ ਸਿੱਧਾ, ਦੂਜਾ ਕੁੰਡਾ ਉਲਟਾ, ਧਾਗਾ ਆਪਣੀ ਕੰਨੀ ਰੱਖਾਂਗੇ ਆਹ ਜੀ, ਤੇ ਐਂ ਵਲ ਮਾਰਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ। ਧਾਗਾ ਬੈਕ ਸਾਈਡ ਕਰਕੇ। ਲਓ ਜੀ, ਇਹ ਡਿਜ਼ਾਈਨ ਆਪਣਾ ਬਦਲ ਜਾਂਦਾ ਜੀ। ਇੱਕ ਕੁੰਡਾ ਉਲਟਾ, ਫੇਰ ਉਹ ਵੀ ਧਾਗਾ ਰਿਪੀਟ ਹੋਊਗਾ ਜੀ ਆਪਣਾ। ਆਹ ਦੇਖੋ ਜੀ, ਇਸ ਤਰ੍ਹਾਂ। ਆਹ ਧਾਗਾ ਆਪਣੇ ਕੰਨੀ ਰੱਖਾਂਗੇ ਜੀ, ਤੇ ਆਹ ਆਪਾਂ ਬੈਕ ਸਾਈਡ ਕਰ ਲਾਂਗੇ, ਤੇ ਆਹ ਕੁੰਡੇ ਧਾਗੇ ਨੂੰ ਆਪਾਂ ਫੇਰ ਬੈਕ ਸਾਈਡ ਲਿਜਾਵਾਂਗੇ। ਇੱਕ ਕੁੰਡਾ ਬੁਣਾਂਗੇ ਜੀ ਆਪਾਂ ਸਿੱਧਾ, ਦੂਜਾ ਕੁੰਡਾ ਬੁਣਾਂਗੇ ਉਲਟਾ, ਤੀਜਾ ਕੁੰਡਾ ਆਪਣਾ ਫੇਰ ਸਿੱਧਾ ਆ ਜਾਊਗਾ ਜੀ। ਇਸ ਤਰ੍ਹਾਂ ਸਿੱਟ ਕੇ ਇਹਨੂੰ ਧਾਗਾ ਮਗਰ ਖਿੱਚ ਦਿਆਂਗੇ। ਲਓ ਜੀ, ਸਾਰੀ ਸਿਲਾਈ ਸੇਮ ਉਵੇਂ ਰਿਪੀਟ ਹੁੰਦੀ ਹੈ ਜੀ, ਬਸ ਡਿਜ਼ਾਈਨ ਹੀ ਬਦਲਦਾ ਆਪਣਾ, ਸਿਲਾਈਆਂ ਉਵੇਂ ਬਣਦੀਆਂ ਜੀ। ਲਓ ਜੀ, ਆ ਦੇਖੋ ਜੀ, ਇਸ ਤਰ੍ਹਾਂ। ਹੁਣ ਫੇਰ ਆਪਾਂ ਧਾਗੇ ਨੂੰ ਮਗਰ ਖਿੱਚਾਂਗੇ ਜੀ। ਲਓ ਜੀ, ਧਾਗਾ ਆਪਣੇ ਕੰਨੀ ਕਰਾਂਗੇ ਜੀ, ਇੱਕ ਕੁੰਡਾ ਉਲਟਾ। ਲਓ ਜੀ, ਧਾਗਾ ਆਪਣੇ ਕੰਨੀ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਇੱਧਰ ਹੀ ਰੱਖਾਂਗੇ ਜੀ ਇਸ ਤਰ੍ਹਾਂ। ਇੱਕ ਕੁੰਡਾ ਬਣਾਵਾਂਗੇ ਜੀ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਆਪਣਾ ਫੇਰ ਸਿੱਧਾ ਆ ਗਿਆ ਜੀ। ਲਓ ਜੀ, ਧਾਗਾ ਮੂਹਰੇ ਕਰਾਂਗੇ ਜੀ, ਇੱਕ ਕੁੰਡਾ ਬਣਾਵਾਂਗੇ ਜੀ ਉਲਟਾ। ਲਓ ਜੀ, ਇਸ ਤਰ੍ਹਾਂ ਹੀ ਬਸ ਦੋਨੇ ਸਲਾਈਆਂ ਰਿਪੀਟ ਹੋ ਜਾਂਦੀਆਂ ਬਣ ਕੇ ਜੀ। ਦੂਜੀ ਸਿਲਾਈ 'ਚ ਆਪਣਾ ਡਿਜ਼ਾਈਨ ਬਦਲਦਾ ਜੀ, ਇਹ ਬਦਲਿਆ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਜੀ। ਬਟਨ ਪੱਟੀ ਤੇ ਬਣਾ ਸਕਦੇ ਹੋ, ਬਹੁਤ ਸੋਹਣਾ ਲੱਗਦਾ। ਜੇ ਸਾਰੇ ਕਾਰਡੀਗਨ 'ਚ ਪਾਉਣਾ ਉਹ ਵੀ ਸੋਹਣਾ ਲੱਗਦਾ ਜੀ। ਲਓ ਜੀ, ਇੱਕ ਕੁੰਡਾ ਆਪਾਂ ਫੇਰ ਉਲਟਾ ਬਣਾਵਾਂਗੇ ਜੀ। ਲਓ ਜੀ, ਆ ਦੇਖੋ ਇਸ ਤਰ੍ਹਾਂ ਇੱਕ ਕੁੰਡਾ ਆਪਣਾ ਉਲਟਾ, ਇੱਕ ਕੁੰਡਾ ਸਿੱਧਾ। ਲਓ ਜੀ, ਆਹ ਕੁੰਡਾ ਆਪਾਂ ਉਲਟੀ ਸਿਲਾਈ ਦਾ ਤਾਂ ਪਤਾ ਹੀ ਜੀ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਬਣ ਕੇ ਤਿਆਰ ਹੁੰਦੀ ਹੈ। ਸਾਰੀ ਸਿਲਾਈ ਕੰਪਲੀਟ ਕਰਦੇ ਹਾਂ ਜੀ ਆਪਾਂ। ਇਹ ਬਸ ਆਪਾਂ ਡਿਜ਼ਾਈਨ ਹੀ ਬਦਲਵਾਂ ਦਿਖਾਇਆ ਜੀ ਤੁਹਾਨੂੰ ਦੂਜੀ ਸਿਲਾਈ 'ਚ। ਆ ਦੇਖੋ ਜੀ, ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।